ਮੈਨੂੰ ਸ਼ਾ- ਸਮਝ ਨਹੀਂ ਆਉਂਦੀ, ਅਕਾਲੀ ਕਾਂਗਰਸੀ ਕਿਹੜੇ ਮੂੰਹ ਨਾਲ ਵੋਟਾਂ ਮੰਗੀ ਜਾਂਦੇ ਆ, ਮੈਨੂੰ ਸਮਝ ਨਹੀਂ ਆਉਂਦੀ ਯਾਰ। ਇੱਕ ਨੇ ਚਿੱਟੇ ਤੇ ਲਾਤੇ, ਲੁੱਟ ਕੇ ਖਾ ਗਏ, ਸਾਡੀ ਬਾਣੀ ਰੋਲਤੀ ਗੁਰੂਆਂ ਦੀ, ਗਲੀਆਂ 'ਚ ਰੋਲਤੀ, ਉਹ ਵੋਟਾਂ ਮੰਗਦੇ ਫਿਰਦੇ ਆ। ਉਹ ਦੂਜਿਆਂ ਦਾ ਪੰਜਾ ਖੂਨੀ ਹੈ, ਗੁਰਧਾਮਾਂ ਤੇ ਟੈਂਕ ਚੜਾਤੇ, ਭ੍ਰਿਸ਼ਟਾਚਾਰ 'ਚ ਹੱਥ ਲਿਬੜੇ ਹੋਏ ਨੇ, ਦੰਗੇ ਕਰਾਏ ਹੋਏ ਨੇ, ਉਹ ਵੀ ਵੋਟਾਂ ਮੰਗਦੇ ਫਿਰਦੇ ਆ। ਕਿਹੜੇ ਮੂੰਹ ਨਾਲ ਆ ਜਾਂਦੇ ਆ, ਮੈਨੂੰ ਸਮਝ ਨਹੀਂ ਆਉਂਦੀ ਯਾਰ। ਆ ਤੁਹਾਡਾ ਪੁੱਤ, ਤੁਹਾਡਾ ਭਤੀਜਾ, ਤੁਹਾਡਾ ਭਾਈ, ਛੋਟਾ ਵੱਡਾ ਜਿਹੜਾ ਸਮਝਦੇ ਹੋ, ਆ ਖੜੇ ਆ। ਕੋਈ ਲੋੜ ਨਹੀਂ ਸੀ ਰਾਜਨੀਤੀ ਚ ਆਉਣ ਦੀ, ਕਲਾਕਾਰੀ ਚੋਂ ਬੜਾ ਵਧੀਆ ਚੱਲ ਪੈਂਦਾ। ਮੈਂ ਵੀ ਦਿੱਲੀ, ਬੰਬੇ, America, Canada, England, Holland, Belgium, France, Germany, Italy show ਕਰਕੇ ਮੈਂ ਵੀ ਬੜਾ ਵਧੀਆ ਉਹਦਾ ਪਰਿਵਾਰ, ਮੈਨੂੰ ਕੀ ਲੋੜ ਸੀ ਇਹਨਾਂ ਨਾਲ ਦੁਸ਼ਮਣੀਆਂ ਪਾਉਣ ਦੀ? ਪਰ ਵੀਰੋ, ਪੈਸੇ ਕਮਾ ਕੇ ਤਾਂ ਸਿਕੰਦਰ ਹੋਰੀ ਵੀ ਗਏ ਸੀ, ਦੁਨੀਆ ਤੋਂ ਖਾਲੀ ਹੱਥੀ ਗਏ ਸੀ। ਮੈਂ ਕਹਿਣਾ ਜੇ ਆਏ ਆ, ਚਾਰ ਬੰਦੇ ਯਾਦ ਕਰ ਲੈਣਗੇ, ਕੋਈ ਬੰਦਾ ਆਇਆ ਸੀ ਯਾਰ, ਕੁਛ ਤਾਂ ਜ਼ਿੰਦਗੀਆਂ ਬਦਲੀਆਂ ਯਾਰ ਉਹਨੇ। ਹੁਣ ਘਟੀਆ ਤੋਂ ਘਟੀਆ ਪ੍ਰਚਾਰ ਤੇ ਉਤਰੇ ਹੋਇਆ ਮੇਰੇ ਖਿਲਾਫ। ਨਾ ਮੇਰੇ ਪਰਿਵਾਰ ਦਾ ਕੋਈ ਚੀਜ਼ ਛੱਡਿਆ ਇਹਨਾਂ ਨੇ, ਨਾ ਮੈਨੂੰ। ਇਹੋ ਜੀ ਘਟੀਆ ਪ੍ਰਚਾਰ ਕਰਨ ਤੇ ਲੱਗੇ ਹੋਏ ਆ, ਕਿਉਂਕਿ ਹੋਰ ਗੱਲ ਤਾਂ ਕੋਈ ਆ ਨਹੀਂ ਸਕਦੀ ਮੇਰੇ ਵਿਰੁੱਧ। ਪੌਣੇ ਚਾਰ ਸਾਲ ਹੋ ਗਏ, ਇੱਕ ਰੁਪਈਏ ਦੀ ਕੋਈ ਗ- ਗੱਲ ਕੱਢ ਕੇ ਦਿਖਾਉਣ। ਤੁਹਾਨੂੰ ਲੱਗਦਾ ਵੀ ਜੇ ਮੈਂ ਕੁਝ ਕੀਤਾ ਹੁੰਦਾ ਤੇ ਛੱਡ ਦਿੰਦੇ ਹੁਣ ਨੂੰ? ਜੋ ਤੜਕੀ ਗਾਲਾਂ ਕੱਢਣ ਲੱਗਦੇ ਆ, ਪਰ ਜਿੰਨਾ ਜਦੋਂ ਆ ਤੁਸੀਂ ਇਕੱਠੇ ਹੋ ਜਾਂਦੇ ਹੋ, ਮੇਰਾ ਸਾਰਾ ਹੀ ਗੁੱਸਾ ਲਹਿ ਜਾਂਦਾ ਹੈ, ਮੇਰੀ ਸਾਰੀ ਥਕਾਵਟ ਲਹਿ ਜਾਂਦੀ ਹੈ। ਜਦੋਂ ਲੋਕ ਹੀ ਨਾਲ ਨੇ, ਫਿਰ ਆਪਾਂ ਨੇ ਕੀ ਕਰਨਾ? ਵੀਰੋ, ਹੋ ਸਕਦਾ ਸਾਡੇ ਖਾਤੇ 'ਚ ਪੈਸੇ ਘੱਟ ਹੋਣ, ਹੋ ਸਕਦਾ ਸਾਡੀਆਂ ਜੇਬਾਂ 'ਚ ਪੈਸੇ ਨਾ ਹੋਣ, ਪਰ ਜਿਹੜੇ ਖਾਤੇ ਅਸੀਂ ਖੋਲੇ ਹੋਏ ਆ, ਉਹ ਖਾਤੇ ਇਹਨਾਂ ਕੋਲੇ ਹੈ ਨਹੀਂ। ਉਹ ਅਕਾਲੀਆਂ ਕਾਂਗਰਸੀਆਂ ਕੋਲੇ ਖਾਤੇ ਹੈ ਨਹੀਂ।